ਚੋਰਾਂ ਦੇ ਹੌਸਲੇ ਇੰਨੇ ਬੁਲੰਦ ਨੇ ਕਿ ਇੱਕੋ ਰਾਤ ਦੇ ਵਿੱਚ ਤਿੰਨ ਦੁਕਾਨਾਂ ਨੂੰ ਨਿਸ਼ਾਨਾ ਬਣਾਇਆ ਗਿਆ। ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈ ਹੈ। ਚੋਰਾਂ ਨੂੰ ਪੁਲਿਸ ਦਾ ਵੀ ਖੌਫ ਹੁਣ ਨਹੀਂ ਰਿਹਾ। ਜੀ ਹਾਂ, ਘਟਨਾ ਸਥਲ ਤੋਂ ਥੋੜੀ ਹੀ ਦੂਰੀ ਦੇ ਉੱਤੇ ਡੀਐਸਪੀ ਦਫ਼ਤਰ ਅ, ਬੇਫਿਕਰ ਹੋ ਕੇ ਚੋਰਾਂ ਦੇ ਵੱਲੋਂ ਉੱਥੇ ਹੀ ਨੇੜੇ ਤਿੰਨ ਦੁਕਾਨਾਂ ਤੋਂ ਚੋਰੀ ਕੀਤੀ ਗਈ। ਪੁਲਿਸ ਨੇ ਕਿਹਾ ਹੈ ਕਿ ਸੀਸੀਟੀਵੀ ਕੈਮਰੇ ਖੰਗਾਲ ਰਹੇ ਹਾਂ, ਜਾਂਚ ਜਾਰੀ ਹੈ, ਜਲਦ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ।
ਰਵੀ, ਕੀ ਨਾਮ ਹੈ?
ਮੇਰਾ ਨਾਮ ਮਨੂ ਵਰਮਾ ਜੀ।
ਤੁਹਾਡੇ ਵੱਲ ਕੀ ਵਾਰਦਾਤ ਹੋਈ ਹੈ?
ਬਸ ਵੈਸੇ ਤਾਂ ਮੇਰੇ ਗੁਆਂਢੀ ਨੇ, ਇਹਨਾਂ ਦੇ ਨੁਕਸਾਨ ਹੋਇਆ ਬੱਚਿਆਂ ਦੇ, ਜਿੱਥੇ ਅੱਜ ਦੁਕਾਨਦਾਰ ਵਿਚਾਰਾ ਹਰ ਤਰ੍ਹਾਂ ਦੀ ਮਾਰ ਝੱਲ ਰਿਹਾ ਹੈਗਾ, ਰੋਜੀ ਰੋਟੀ ਵਾਸਤੇ ਅ, ਮਿਹਨਤ ਕਰ ਰਿਹਾ ਹੈਗਾ, ਪਰ ਜਦੋਂ ਇੱਦਾਂ ਦੀ ਮੰਦਭਾਗੀ ਘਟਨਾ ਹੁੰਦੀ ਹੈ ਤਾਂ ਹੋਰ ਵੀ ਜ਼ਿਆਦਾ ਸੱਟ ਵੱਜਦੀ ਹੈ। ਸੋ ਬਹੁਤ ਮਾੜੀ ਗੱਲ ਹੈਗੀ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ ਵੱਲ ਕੋਈ?
ਖੈਰ, ਮੇਰੇ ਨੁਕਸਾਨ ਤੋਂ ਬਚ ਗਿਆ ਕਾਰਨ ਹੈ, ਪਰ ਉਹਨਾਂ ਨੇ ਕੋਸ਼ਿਸ਼ ਤਾਂ ਜ਼ਰੂਰ ਕੀਤੀ ਹੈ ਕਿ ਸੈਂਟਰ ਲੋਕ ਦੇਖਣ ਦੀ ਜਾਂ ਸਾਈਡ ਵਾਲੇ ਲੋਕ ਦੇਖਣ ਦੀ, ਕੱਟਣ ਦੀ, ਪਰ ਉਸ ਤੋਂ ਮੇਰੀ ਬਚਤ ਰਹੀ ਹੈ। ਪਰ ਮੇਰੇ ਜਿਹੜੇ ਨਾਲ ਦੇ ਗੁਆਂਢ ਨੇ, ਉਹ ਬੱਚੇ ਨੇ ਨਵੀਂ ਦੁਕਾਨਦਾਰੀ ਕੀਤੀ ਹੈਗੀ ਤੇ ਬਹੁਤ ਹੀ ਇਸ ਚੀਜ਼ ਦਾ ਸਾਨੂੰ ਦੁੱਖ ਹੈਗਾ।
ਆਪਣਾ ਕਿੰਨਾ ਕੁ ਨੁਕਸਾਨ ਹੋਇਆ ਜੀ?
ਆਪਣਾ ਜੀ ਸੱਤ ਅੱਠ ਹਜ਼ਾਰ ਦਾ ਹੈ ਤਕਰੀਬਨ।
ਸੱਤ ਅੱਠ ਹਜ਼ਾਰ ਦਾ। ਤੇ ਹੋਰ ਕੀ ਕੋਈ ਸਮਾਨ ਲੈ ਕੇ ਗਏ ਹੋਣਗੇ?
ਸਮਾਨ ਪਤਾ ਲੱਗੂਗਾ ਜੀ ਹੁਣ ਹੌਲੀ ਹੌਲੀ, ਇੱਕਦਮ ਤਾਂ ਪਤਾ ਨਹੀਂ ਲੱਗਦਾ ਦੁਕਾਨ 'ਚੋਂ।
ਤੇ ਕੋਈ ਸ਼ਟਰ ਵਗੈਰਾ ਤੋੜਿਆ ਹੋਇਆ ਸੀ ਕਿ ਜਿੰਦਾ ਤੋੜਿਆ?
ਜਿੰਦਾ ਤੋੜਿਆ। ਇਕੱਲਾ ਜਿੰਦਾ।
ਇਹ ਸਾਢੇ ਕੁ ਤਿੰਨ ਵਜੇ ਦੀ ਗੱਲ ਹੈ ਜੀ। ਚੋਰ ਸਾਢੇ ਕੁ ਤਿੰਨ ਵਜੇ ਜਿੰਦੇ ਤੋੜ ਕੇ, ਸ਼ਟਰ ਚੱਕ ਕੇ ਜੀ, ਜਿਹੜਾ ਅੰਦਰ ਸਾਡਾ ਗੱਲੇ ਦੇ ਵਿੱਚ ਜਿੰਨੇ ਭਾਨ ਕੈਸ਼ ਜਿੰਨਾ ਸੀਗਾ ਜੀ, ਸਾਰਾ ਉਹ ਲੈ ਗਏ। ਸੈੱਲ ਵਗੈਰਾ, ਨਕਲੀ ਨੋਟ, ਇੱਕ ਮੋਬਾਈਲ ਪਿਆ ਸੀ ਦੁਕਾਨ ਬਾਬਤ ਜੋ ਹਲੇ ਚਾਰ ਪੰਜ ਦਿਨ ਪਹਿਲਾਂ ਲਿੱਤਾ ਸੀ, ਉਹ ਵੀ ਨਾਲ ਲੈ ਗਏ ਜੀ। ਤੇ
ਕਿੰਨੇ ਕੁ ਦਾ ਨੁਕਸਾਨ ਹੋਇਆ ਜੀ?
ਕੁੱਲ ਤੀਹ ਕੁ ਹਜ਼ਾਰ ਰੁਪਈਆ ਕੈਸ਼ ਜੀ, ਬਾਕੀ ਇੱਕ ਮੋਬਾਈਲ ਹੈ ਤੇ ਥੋੜ੍ਹਾ ਜਿਹਾ ਸਮਾਨ ਆ ਦੁਕਾਨ ਦਾ ਜੀ।
ਕੀ ਕੀ ਕੀਤਾ ਹੈ? ਮਤਲਬ ਕਿ ਕੁਝ ਡਿਟੇਲ ਚ ਦੱਸੋਗੇ?
ਇਹਨਾਂ ਨੇ ਜੀ ਜਿੰਦੇ ਤੋੜ ਕੇ, ਖੁੱਲੇ ਆਮ ਸ਼ਟਰ ਚੱਕ ਕੇ, ਤਿੰਨ ਜਾਣੇ ਨੇ ਜੀ ਜੋ ਕਿ ਛੋਟੀ ਉਮਰ ਦੇ ਨੇ, ਆ ਕੇ ਸ਼- ਕਾਊਂਟਰ ਦੇ ਅੰਦਰ ਵੜ ਕੇ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਭੱਜੇ ਨੇ ਜੀ ਲਾਈਨਾਂ ਵੱਲ ਨੂੰ।
ਤੁਹਾਨੂੰ ਕਿਹਨੇ ਇਤਲਾਹ ਕੀਤੀ ਜੀ?
ਸਾਨੂੰ ਜੀ ਉਰੋਂ ਇੱਕ ਸਾਈਕਲ ਤੇ ਜਾਂਦੇ ਬੰਦੇ ਨੇ, ਜੋ ਕਿ ਸਟੇਸ਼ਨ ਤੇ ਦੁਕਾਨ ਕਰਦੇ ਨੇ ਚਾਹ ਦੀ, ਉਹਨਾਂ ਨੇ ਫੋਨ ਕਰਿਆ ਵੀ ਤੁਹਾਡਾ ਸ਼ਟਰ ਖੁੱਲ੍ਹਾ ਪਿਆ ਜੀ। ਅਸੀਂ ਪੰਜ ਮਿੰਟਾਂ ਦੇ ਵਿੱਚ ਪਹੁੰਚ ਗਏ ਜੀ। ਸਾਢੇ ਤਿੰਨ ਵਜੇ ਦੀ ਵਾਰਦਾਤ ਹੈ, ਚਾਰ ਵਜੇ ਅਸੀਂ ਪਹੁੰਚ ਗਏ ਸੀ ਜੀ ਉਰੇ। ਚਾਰ ਦਸ ਤੇ ਅਸੀਂ ਇੱਕ ਸੌ ਬਾਰਾਂ ਤੇ ਫੋਨ ਕਰਕੇ ਇਤਲਾਹ ਕਰਤੀ ਸੀ ਜੀ, ਉਹਨਾਂ ਨੂੰ ਕੰਪਲੇਂਟ ਲਿਖਾਤੀ ਸੀ। ਸਾਨੂੰ ਡੇਢ ਘੰਟਾ ਕੋਈ ਪੁਲਿਸ ਵਾਲਾ ਨਹੀਂ ਮਿਲਿਆ ਜੀ ਸ਼ਹਿਰ ਦੇ ਅੰਦਰ। ਅਸੀਂ ਸਾਰੇ ਸ਼ਹਿਰ ਦੇ ਬਾਈਪਾਸਾਂ ਤੇ, ਥਾਣੇ ਕੋਲੇ ਵੀ ਗੇੜਾ ਮਾਰਿਆ, ਸਾਨੂੰ ਡੇਢ ਘੰਟਾ ਕੋਈ ਪੁਲਿਸ ਵਾਲਾ ਸ਼ਹਿਰ ਦੇ ਅੰਦਰ ਨਹੀਂ ਮਿਲਿਆ ਜੀ। ਅਸੀਂ ਹਾਰ ਕੇ ਉਰੇ ਆ ਕੇ ਖੜ ਗਏ ਜੀ। ਫਿਰ ਪ੍ਰਧਾਨ ਜੀ ਨੂੰ ਬੁਲਾਇਆ, ਪ੍ਰਧਾਨ ਜੀ ਨੇ ਐਸਐਚਓ ਸਾਹਿਬ ਨੂੰ ਫੋਨ ਮਾਰ ਕੇ ਜੀ ਫਿਰ ਕੋਈ ਬੰਦਾ ਸਾਡੇ ਕੋਲੇ ਹਾਜ਼ਰ ਹੋਇਆ ਜੀ। ਫਿਰ ਉਸ ਤੋਂ ਬਾਅਦ ਉਹਨੇ ਇੱਥੇ ਮੌਕਾ ਵਾਰਦਾਤ ਦੇਖ ਕੇ ਜੀ, ਫਿਰ ਉਸ ਤੋਂ ਬਾਅਦ ਸਾਨੂੰ ਕਿਹਾ ਜੀ, ਕਹਿੰਦੇ ਹੁਣ ਸ਼ਟਰ ਲਾ ਕੇ ਆਪਦਾ ਘਰੇ ਵਗ ਜਾਓ, ਦਸ ਵਜੇ ਏਐਸਆਈ ਸਾਹਿਬ ਆਣਗੇ, ਏਐਸਆਈ ਸਾਹਿਬ ਗੱਲ ਕਰਨਗੇ ਜੀ।
ਸਰ, ਕੀ ਨਾਮ ਹੈ ਜੀ?
ਅੰਮ੍ਰਿਤਪਾਲ ਜੀ।
ਅਹ ਸਰ, ਆਪਣਾ ਦੁਕਾਨ ਤੇ ਵਾਰਦਾਤ ਹੋਈ ਹੈ ਰਾਤੀ, ਕਿਸ ਚੀਜ਼ ਦੀ ਦੁਕਾਨ ਆ, ਕੀ ਕੀ ਨੁਕਸਾਨ ਹੋਇਆ?
ਦਵਾਈਆਂ ਦੁਕਾਨ ਹੈ ਜੀ। ਚੋਰੀ ਹੋਇਆ ਜੀ ਕੈਸ਼। ਤੜਕੇ ਛੇ ਵਜੇ ਪੜੋਸੀ ਨੇ ਫੋਨ ਕੀਤਾ ਕਿਸੇ ਨੇ, ਸ਼ੀਸ਼ਾ ਟੁੱਟਿਆ ਪਿਆ, ਗੇਟ ਖੁੱਲ੍ਹਾ, ਸ਼ਟਰ ਆ ਕੇ ਦੇਖਿਆ ਸ਼ੀਸ਼ਾ ਟੁੱਟਿਆ ਹੋਇਆ ਸੀ, ਜਿੰਦਾ ਟੁੱਟਿਆ ਹੋਇਆ ਸੀ, ਸ਼ਟਰ ਖੁੱਲ੍ਹਾ ਸੀ, ਸਾਰੇ ਦਰਾਜ ਖੁੱਲ੍ਹੇ ਸੀ, ਰੋਲੇ ਪਏ ਸੀਗੇ। ਜੋ ਵੀ ਦਰਾਜ ਸੀਗਾ ਪੈਂਹਠ ਹਜ਼ਾਰ ਰੁਪਏ ਲੈ ਗਏ। ਦਵਾਈ ਕੋਈ ਚੋਰੀ ਨਹੀਂ ਹੋਈ।
ਦਵਾਈ ਕੋਈ ਚੋਰੀ ਨਹੀਂ ਹੋਈ, ਕੈਸ਼ ਜਿਹੜਾ ਸੀਗਾ ਉਹ ਲੈ ਗਏ। ਰੂਟੀਨ ਚ ਕੈਸ਼ ਉਰੇ ਹੁੰਦਾ ਕਿ ਸਰ ਲੈ ਕੇ ਜਾਂਦੇ?
ਨਹੀਂ, ਰੂਟੀਨ ਲੈ ਕੇ ਜਾਂਦੇ, ਰਾਤ ਰਹਿ ਗਿਆ ਸੀ।
ਜੈਨ ਸਾਹਿਬ, ਕਿਵੇਂ ਦੇਖਦੇ ਹੋ ਪੰਜਾਬ ਦੇ ਹਾਲਾਤ ਦਿਨੋਂ ਦਿਨ ਵਿਗੜੇ ਜਾ ਰਹੇ ਨੇ, ਚੋਰੀਆਂ ਲੁੱਟਾਂ ਖੋਹਾਂ ਹੋ ਰਹੀਆਂ ਨੇ, ਕੀ ਕਹਿਣਾ ਚਾਹੋਗੇ?
ਜਿਹੜੇ ਪੰਜਾਬ ਦੇ ਹਾਲਾਤ ਵਿਗੜ ਰਹੇ ਨੇ, ਇੱਕ ਤਾਂ ਵੈਸੇ ਹੀ ਕੁਦਰਤੀ ਪ੍ਰਕੋਪੀ ਹੈ, ਹੜ੍ਹਾਂ ਦੀ ਮਾਰ ਨੇ ਪੰਜਾਬ ਦਾ ਲੱਕ ਤੋੜ ਕੇ ਰੱਖਤਾ ਹੈ। ਜਿੱਥੇ ਕਿਸਾਨਾਂ ਦੀਆਂ ਫਸਲਾਂ ਤਬਾਹ ਹੋਈਆਂ ਨੇ, ਵਪਾਰੀ ਵਰਗ ਦਾ ਵੀ ਬਹੁਤ ਬੜਾ ਨੁਕਸਾਨ ਮੀਂਹ ਦੇ ਕਾਰਨ, ਹੜ੍ਹਾਂ ਦੇ ਕਾਰਨ ਹੋਇਆ ਹੈ। ਚਲੋ ਇਹ ਕੁਦਰਤੀ ਆਫਤ ਹੈ, ਪਰਮਾਤਮਾ ਦੀ ਮਰਜ਼ੀ ਹੈ, ਪਰ ਜਿਹੜੇ ਕੰਮ ਸਰਕਾਰਾਂ ਦੀ ਦੇਖ ਰੇਖ ਦੇ ਵਿੱਚ, ਮੈਂ ਇਹ ਗੱਲ ਕਹਿਣ 'ਚ ਗੁਰੇਜ਼ ਨਹੀਂ ਕਰਦਾ, ਮੈਂ ਕਹੂੰਗਾ ਕਿ ਸਰਕਾਰਾਂ ਦੀ ਸ਼ਹਿ ਦੇ ਨਾਲ ਅੱਜ ਜਿਹੜੇ ਸ਼ਰਾਰਤੀ ਅਨਸਰ ਨੇ ਇੰਨੇ ਬੇਖੌਫ ਹੋ ਗਏ ਨੇ ਕਿ ਇਹ ਮੇਨ ਬਾਜ਼ਾਰ ਹੈ, ਧੂਰੀ ਸ਼ਹਿਰ ਦਾ ਮੇਨ ਬਾਜ਼ਾਰ ਹੈ, ਸਾਹਮਣੇ ਰੇਲਵੇ ਦਾ ਕੈਬਿਨ ਹੈ, ਹਰ ਟਾਈਮ ਉਰੇ ਰਾਤ ਨੂੰ ਵੀ ਚਹਿਲ ਪਹਿਲ ਹੁੰਦੀ ਹੈ ਤੇ ਚੋਰਾਂ ਦੇ ਸ਼ਰਾਰਤੀ ਅਨਸਰਾਂ ਦੇ ਇੰਨੇ ਹੌਸਲੇ ਬੁਲੰਦ ਨੇ ਕਿ ਸ਼ਰੇਆਮ ਸੱਬਲਾਂ ਦੇ ਨਾਲ ਉਹਨਾਂ ਨੇ ਜਿੰਦੇ ਤੋੜੇ ਨੇ, ਕੈਮਰੇ ਲੱਗੇ ਹੋਏ ਨੇ। ਜਦੋਂ ਉਹਨਾਂ ਨੇ ਦੇਖਿਆ ਵੀ ਕੈਮਰਾ, ਤਾਂ ਫਿਰ ਉਹ ਆ ਕੇ ਇੱਕ ਬੰਦਾ ਕੈਮਰੇ ਨੂੰ ਵੀ ਘੁਮਾਉਂਦਾ। ਤੁਸੀਂ ਇਹ ਦੇਖੋ ਵੀ ਕਿੰਨੇ ਹੌਸਲੇ ਬੁਲੰਦ ਨੇ, ਕੈਮਰੇ ਦਾ ਪਤਾ ਹੈ ਕੈਮਰੇ ਲੱਗੇ ਨੇ, ਫਿਰ ਵੀ ਬੇਖੌਫ ਹੋ ਕੇ ਉਹਨਾਂ ਨੇ ਇਸ ਦੁਕਾਨ ਦੇ ਉੱਪਰ ਚੋਰੀ ਕੀਤੀ ਹੈ, ਜੋ ਕੈਸ਼ ਹੈ ਉਹਦਾ ਨੁਕਸਾਨ ਕੀਤਾ ਹੈ। ਪਰ ਸ਼ਹਿਰ ਦੇ ਅੰਦਰ ਵਪਾਰੀਆਂ ਦੇ ਅੰਦਰ ਇਹਦਾ ਜਿਹੜਾ ਇੱਕ ਮੈਸੇਜ ਹੈ ਬੜਾ ਗਲਤ ਗਿਆ ਹੈ, ਇੱਕ ਡਰ ਦਾ ਮਾਹੌਲ ਪੈਦਾ ਹੋਇਆ ਹੈ। ਵਪਾਰੀ ਅੱਜ ਜਿੱਥੇ ਪਹਿਲਾਂ ਹੀ ਮੰਦੇ ਦੀ ਮਾਰ ਨਾਲ ਜੂਝ ਰਿਹਾ, ਉੱਥੇ ਇਹੋ ਜਿਹੀਆਂ ਚੋਰੀਆਂ ਡਕੈਤੀਆਂ ਉਹਦੀ ਲੱਕ ਤੋੜ ਕੇ ਰੱਖ ਦਿੰਦੀਆਂ ਨੇ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਅੱਜ ਬੇਸ਼ੱਕ ਢਿੱਲ ਵੀ ਰਹੀ ਹੈ ਪ੍ਰਸ਼ਾਸਨ ਦੇ ਕੰਮ ਦੇ ਵਿੱਚ, ਜਿਵੇਂ ਇਸ ਦੁਕਾਨ ਦੇ ਮਾਲਕ ਦੱਸ ਰਹੇ ਨੇ ਕਿ ਚਾਰ ਵਜੇ ਦੇ ਕਰੀਬ ਇਨਫੋਰਮ ਕਰਕੇ ਸਾਢੇ ਪੰਜ ਪੌਣੇ ਛੇ ਵਜੇ ਜਦੋਂ ਮੈਨੂੰ ਆ ਕੇ ਉਹ ਕਹਿਣਾ ਪਿਆ, ਫਿਰ ਜਾ ਕੇ ਉੱਥੇ ਪੁਲਿਸ ਦੇ ਮੁਲਾਜ਼ਮ ਆਏ ਤੇ ਪਰ ਹਜੇ ਤੱਕ ਕੋਈ ਠੋਸ ਕਾਰਵਾਈ ਨਹੀਂ। ਅੱਧੇ ਘੰਟੇ ਦੇ ਵਿੱਚ ਵਿੱਚ ਇਨਫੋਰਮ ਹੋ ਗਏ ਸੀਗੇ ਤੇ ਚੋਰ ਬੜੇ ਆਸਾਨੀ ਨਾਲ ਫੜੇ ਜਾ ਸਕਦੇ ਸੀ। ਸੋ ਮੈਂ ਇਸ ਬਾਰੇ ਉੱਚ ਅਧਿਕਾਰੀਆਂ ਨੂੰ ਵੀ ਕਹਿੰਦਾ ਕਿ ਇਸ ਗੱਲ ਵੱਲ ਪੂਰਾ ਧਿਆਨ ਦਿਓ ਕਿ ਕਿਉਂ ਇਹ ਕੰਮ ਲੇਟ ਹੋਇਆ।
ਕੱਲ੍ਹ ਰਾਤੀ ਮਿਤੀ ਨੌ ਤੇ ਦਸ ਸਤੰਬਰ ਦੀ ਰਾਤ ਨੂੰ ਕ- ਕਰੀਬ ਸੁਬਾਹ ਤਿੰਨ ਸਾਢੇ ਤਿੰਨ ਵਜੇ ਤਿੰਨ ਦੁਕਾਨਾਂ ਦੇ ਅ, ਤਾਲੇ ਟੁੱਟੇ ਨੇ। ਤਾਲੇ ਟੁੱਟਣ ਤੋਂ ਬਾਅਦ ਉਹਨਾਂ ਦੇ ਜਿਹੜੇ ਗੱਲੇ ਨੇ, ਗੱਲਿਆਂ ਨੂੰ ਵਿੱਚੋਂ ਕੁਛ ਨਗਦੀ ਸੀ ਜਿਹੜੀ ਉਹ ਲੈ ਕੇ ਗਏ ਨੇਗੇ। ਇਸ ਤੋਂ ਇਲਾਵਾ ਫਿਲਹਾਲ ਜੋ ਸਾਨੂੰ ਪਤਾ ਲੱਗਿਆ ਵੀ ਇੱਥੇ ਹੋਰ ਕੋਈ ਚੋਰੀ ਨਹੀਂ ਹੋਈ ਹੈ, ਤੇ ਫਿਰ ਵੀ ਅਸੀਂ ਇਸ ਸੰਬੰਧੀ ਐਫ ਆਈ ਆਰ ਦਰਜ ਕਰ ਰਹੇ ਹਾਂ। ਐਫ ਆਈ ਆਰ ਦਰਜ ਕਰਕੇ ਇਹ ਤਿੰਨ ਵਿਅਕਤੀ ਨੇ ਜਿਨ੍ਹਾਂ ਦੇ ਫੇਸ ਕਵਰ ਸੀਗੇ, ਅਸੀਂ ਇਹਨਾਂ ਨੂੰ ਜਲਦੀ ਜਲਦੀ ਫੜ ਕੇ ਅ, ਅੰਦਰ ਹਵਾਲਾਤ ਕਰਾਂਗੇ।